ਡੈਡੀ, ਮੈਂ ਕੱਲ ਦੀ ਵੇਖਣ ਡਈ, ਤੁਸੀਂ ਏਦਾਂ ਪਰੇਸ਼ਾਨ ਜੇ ਬੈਠੇ ਜੇ, ਨਾ ਚਾਹੇ ਤਰ੍ਹਾਂ ਰੋਟੀ ਖਾਣ ਪੀਣ ਡੇ ਜੇ।
ਨਾ ਪਰੇਸ਼ਾਨ ਕਰ ਕੋਈ ਨੀ।
ਨਹੀਂ ਤੇ ਤੁਸੀਂ ਨਾਲੇ ਐਡਾ ਵੱਡਾ ਸੱਚ ਮੇਰੇ ਕੋਲ ਲੁਕਾਇਆ ਵੀ ਨੀਰੂ ਜੇ ਤੁਹਾਡੀ ਧੀ ਹੀ, ਅਖਬਾਰ ਦਾ ਟੋਟਾ ਤੁਸੀਂ ਸਾਂਭਦੇ ਫਿਰਦੇ, ਤੇ ਤੁਸੀਂ ਐਡਾ ਵੱਡਾ ਸੱਚ ਮੇਰੇ ਤੋਂ ਕੱਲ ਹੀ ਲੁਕਾਉਣਾ ਸੀ ਡੈਡੀ ਨਾਲੇ?
ਨਹੀਂ, ਮੈਂ ਕੁਛ ਨਹੀਂ ਲੁਕਾਇਆ ਸੱਚ।
ਮੈਂ ਤਾਂ ਅੱਗੇ ਕਰਮਨ ਦੇ ਪਾਪਾ ਨੂੰ ਵੀ ਪੁੱਛਣ ਡਈ, ਉਹ ਵੀ ਮੈਨੂੰ ਕਹਿੰਦੇ ਜੇ ਮੈਨੂੰ ਇਹੋ ਜਿਹੀ ਕੋਈ ਗੱਲ ਦਾ ਪਤਾ ਹੁੰਦਾ ਤੇ ਤੈਨੂੰ ਮੈਂ ਦੱਸਦਾ ਨਾ, ਮੈਨੂੰ ਤਾਂ ਆਪ ਨਹੀਂ ਕੋਈ ਪਤਾ ਵੀ ਨੀਰੂ ਦੇ ਮਨਪ੍ਰੀਤ ਦੇ ਨਾਲ ਕੋਈ ਕੁੜੀ ਹੋਰ ਵੀ ਹੋਈ, ਜਿਹਦਾ ਮੈਨੂੰ ਤਾਂ ਲੱਗਦੀ ਨੀਰੂ ਉਹੀ ਆ ਗਈ ਹੈ।
ਇਹ ਤਾਂ ਹੁਣ ਮਹਾਰਾਜ ਜਾਣਦਾ ਨਾ। ਇੱਕ ਨੀਰੂ ਗਈ ਤੇ ਇੱਕ।
ਪਰ ਮੈਨੂੰ ਤਾਂ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਐਡਾ ਵੱਡਾ ਸੱਚ, ਮੈਂ ਦੱਸ ਜੇ ਮੈਂ ਘਰ ਚ ਆ ਗਈ, ਮੈਂ ਇਸ ਘਰ ਦੀ ਕੁਛ ਨਹੀਂ ਲੱਗਦੀ? ਜੇ ਤੁਸੀਂ ਸੱਚ ਮੈਨੂੰ ਦੱਸ ਦਿੰਦੇ ਤੇ ਮੈਂ ਤੁਹਾਨੂੰ ਕੀ ਕਹਿ ਲੈਣਾ ਸੀ?
ਸੱਚ ਹੁਣ ਮੈਂ ਤੈਨੂੰ ਕੀ ਦੱਸਦਾ ਉਹਦਾ, ਉਹਦੇ ਸੱਚ ਵਿੱਚ ਹੁਣ ਕੀ ਕਹਿ ਸਕਦਾ ਮੈਂ।
ਨਾ ਮੰਮੀ ਨੇ ਕਦੀ ਗੱਲ ਕੀਤੀ।
ਮੰਮੀ ਤੇ ਵਿਚਾਰੀ ਅੱਗੇ ਝੂਰਦੀ ਵਿਚਾਰੀ ਚਲ ਗਈ ਦੁਨੀਆ ਤੋਂ। ਇੱਕ ਗਈ ਸੀ ਤੇ ਦੂਸਰੀ ਆ ਗਈ। ਉਹ ਤੇ ਸਾਰੀ ਜ਼ਿੰਦਗੀ ਇੱਦਾਂ ਹੀ ਲੰਘਾ ਲਈ ਉਹਨੇ ਵੀ।
ਤੇ ਪਰ ਡੈਡੀ, ਤੁਹਾਨੂੰ ਪੈਰਵਾਈ ਤੇ ਉਹਦੀ ਕਰਨੀ ਚਾਹੀਦੀ ਨਾ। ਜੇ ਕੁੜੀ ਤੁਹਾਡੀ ਮੰਨ ਲਓ ਕੋਈ ਨਰਸ ਲੈ ਵੀ ਗਈ ਤੇ ਤੁਹਾਨੂੰ ਉਦੋਂ ਪੁੱਛ ਪੜਤਾਲ ਤਾਂ ਕਰਨੀ ਚਾਹੀਦੀ ਨਾ ਮਗਰ ਜਾ ਕੇ।
ਪੁੱਛ ਪੜਤਾਲ ਤਾਂ ਕੀਤੀ, ਹੁਣ ਕੀ ਕਰ ਸਕਦੇ ਹਾਂ, ਕਿਤੇ ਪਤਾ ਨਹੀਂ ਲੱਗਾ ਕਿੱਥੇ ਚਲ ਗਈ ਕੀ ਹੋਇਆ ਕੀ ਨਹੀਂ।
ਨਹੀਂ ਡੈਡੀ, ਤੁਸੀਂ ਪੁੱਛ ਪੜਤਾਲ ਕੀਤੀ ਨਹੀਂ। ਤੁਸੀਂ ਦੱਸਦੇ ਨਾ ਬੀਬੀ ਸਾਡੀ ਬੜੀ ਜ਼ਬਰਦਸਤ ਸੀ ਉਦੋਂ।
ਬੀਬੀ ਨੇ ਕੀ ਕਰਨਾ ਸੀ ਇੱਥੇ ਘਰ ਬੈਠੀ ਨੇ।
ਆਪੇ ਤਾਂ ਤੁਸੀਂ ਦੱਸਦੇ ਕੁੜੀਆਂ ਵੱਲੋਂ ਉਦੋਂ ਪਹਿਲਾਂ ਕੁੜੀਆਂ ਨੂੰ ਚੰਗਾ ਨਹੀਂ ਸਮਝਦੇ, ਗੱਲਾਂ ਕਰਦੇ, ਮੈਂ ਤਾਂ ਕਿਹਾ।
ਤੇ ਚਲੋ ਗੱਲਾਂ ਤਾਂ ਕਰਦੇ ਹੁੰਦੇ ਆ ਸਾਰੇ, ਸੱਸਾਂ ਗੱਲਾਂ ਕਰਦੀਆਂ ਹੁੰਦੀਆਂ ਵੀ ਨੂੰਹ ਦੇ ਘਰ ਮੁੰਡਾ ਹੋਵੇ, ਕੁੜੀ ਨਾ ਹੋਵੇ, ਇਸ ਕਿਹੜਾ ਨਹੀਂ ਕਰਦਾ, ਸਾਰੀਆਂ ਕਰਦੀਆਂ।
ਪਰ ਡੈਡੀ, ਅੱਜ ਕੱਲ ਮੁੰਡਿਆਂ ਨਾਲ ਕੁੜੀਆਂ ਘੱਟ ਨਹੀਂ ਜੇ।
ਉਹ ਤਾਂ ਗੱਲ ਠੀਕ ਹੈ, ਸੋਚ ਵਾ ਨਾ ਆਪੋ ਆਪਣੀ, ਫਿਰ ਕੀ ਕਰ ਸਕਦੇ।
ਤੇ ਜੇ ਤੁਸੀਂ ਉਹਦੀ ਪੈਰਵਾਈ ਕੀਤੀ ਹੁੰਦੀ ਤੇ ਫਿਰ ਅਮਰਤ ਵੀ ਆਈ ਨਾ ਤੁਹਾਡੇ ਘਰ, ਫਿਰ ਨਹੀਂ ਬੀਬੀ ਨੇ ਕੋਈ ਗੱਲ ਕੀਤੀ?
ਚਲੋ ਉਹ ਰਹਿ ਜਾਂਦੀ, ਕੀ ਪਤਾ ਹੁਣ ਉਹ ਹੀ ਮੁੜ ਕੇ ਫੇਰ ਨਹੀਂ ਆ ਗਈ। ਇਹ ਤਾਂ ਹੁਣ ਮਹਾਰਾਜ ਜਾਣਦਾ ਨਾ, ਪਰ ਉਹ ਤਾਂ ਸਾਨੂੰ ਪਛਤਾਵਾ ਹੀ ਹੈ ਨਾ, ਉਹ ਤਾਂ ਸਾਰੀ ਜ਼ਿੰਦਗੀ ਪਛਤਾਵਾ ਰਹਿਣਾ।
ਚਾਚੀ, ਮੇਰੀ ਗੱਲ ਸੁਣੋ, ਤੁਹਾਡੀ ਸੱਸ ਸੱਚੀ ਬੜੀ ਜ਼ਬਰਦਸਤ ਸੀਗੀ?
ਹੋਰ ਬੜੀ ਜ਼ਬਰਦਸਤ। ਜਦੋਂ ਮੇਰਾ ਨਾ ਆਪਣੇ ਪੰਮਾ ਵਿਆਹ ਹੋਇਆ ਨਾ, ਇਹ ਤੇ ਉਹ ਜਦੋਂ ਮੇਰੀ ਸੱਸ ਨੇ ਬੜਾ ਧਿਆਨ ਰੱਖਣਾ ਜਦੋਂ ਵੀ ਮੇਰੇ ਘਰ, ਉਹਨੇ ਤੇ ਹਰ ਵੇਲੇ ਆਖਣਾ ਮੁੰਡਾ ਹੀ ਹੋਵੇ, ਮੁੰਡਾ ਹੀ ਹੋਵੇ, ਸੁੱਖਣਾ ਸੁੱਖਣੀ ਸੁੱਖਦੀ ਰਹਿਣਾ ਉਹਨੇ, ਮੁੰਡਾ ਹੋਵੇ।
ਹੂੰ। ਅੱਛਾ। ਅੱਛਾ।
ਤੇ ਉਹ ਮੇਰੇ ਘਰ ਗੁੱਡੀ ਹੋ ਪਈ।
ਹੂੰ।
ਪਰ ਉਹਨੇ ਇੰਨਾ ਮੱਥੇ ਵੱਟ ਪਾਇਆ ਨਾ, ਬਹੁਤ ਜ਼ਿਆਦਾ ਮੱਥੇ ਵੱਟ ਪਾਇਆ, ਤੇ ਆਂਦੀ ਵੀ ਤੂੰ ਇਹਨੂੰ ਵੀ ਦੁੱਧ ਨਾ ਦੇ ਹੈਂ। ਤੇ ਮੈਂ ਵੀ ਦੋਸਤ ਉਹਨੇ ਪਤਾ ਨਹੀਂ ਮੈਂ ਅੰਦਰ ਬਾਹਰ ਹੋਣਾ, ਪਤਾ ਨਹੀਂ ਉਹਨੇ ਇਹਨੂੰ ਕੀ ਦੇ ਦਿੱਤਾ ਹੈ।
ਹੂੰ।
ਹਾਏ, ਇੰਨੀਆਂ ਜ਼ਾਲਮ ਸੀਗੀਆਂ।
ਤੇ ਉਹ ਹਾਂ, ਆ ਪਤਾ ਨੀ ਉਹਨੂੰ ਕੀ ਦੇ ਦਿੱਤਾ ਤੇ ਉਹ ਤੇ ਵੀ ਥੋੜੇ ਕੁ ਦਿਨਾਂ ਬਾਅਦ ਨਾ ਉਹ ਪੂਰੀ ਹੋ ਗਈ ਹੈਂ।
ਅੱਛਾ, ਤੁਹਾਡੇ ਪਹਿਲਾਂ ਗੁੱਡੀ ਸੀਗੀ।
ਹਾਂ, ਪਹਿਲਾਂ ਗੁੱਡੀ ਸੀ ਤੇ ਉਹ ਪੂਰੀ ਹੋ ਗਈ।
ਅੱਛਾ। ਹੂੰ।
ਤੇ ਫਿਰ ਬਾਅਦ ਵਿੱਚ ਫਿਰ ਮੇਰੇ ਨਾ ਵੀ ਕੁੱਖੇ ਪੈ ਗਈ ਤੇ ਆਪਣੇ ਬੱਚਾ ਹੋਣ ਵਾਲਾ ਹੋ ਗਿਆ ਤੇ ਫਿਰ ਮੈਂ ਨਾ ਆਪਣਾ ਪੂਰਾ ਹੀ ਧਿਆਨ ਰੱਖਿਆ।
ਹੂੰ।
ਆਪਣਾ ਮੈਂ ਬੜਾ ਧਿਆਨ ਰੱਖਦੀ ਰਹੀ ਵੀ ਫਿਰ ਨਾ ਵੀ ਇੱਦਾਂ ਕਰੇ। ਤੇ ਫਿਰ ਮੈਂ ਚੰਗਾ ਫਿਰ ਮੇਰੇ ਘਰ ਬੇਟੀ ਹੋ ਗਈ ਤੇ ਉਹਨੇ ਇੰਨਾ ਮੱਥੇ ਵੱਟ ਪਾਇਆ, ਬਹੁਤ ਜ਼ਿਆਦਾ ਮੱਥੇ ਵੱਟ ਪਾਇਆ ਵੀ ਫਿਰ ਪੱਥਰ ਆ ਗਿਆ ਵਾ।
ਅੱਛਾ। ਹੂੰ।
ਪੱਥਰ ਮੱਥੇ ਆਂਦੀ ਵੱਜ ਗਿਆ, ਮੱਥੇ ਤੇ ਹੱਥ ਮਾਰ ਕੇ ਤੇ ਉਹਨੇ ਮੈਨੂੰ ਕਿਹਾ, ਪਰ ਇੰਨਾ ਮੇਰਾ ਮਨ ਦੁਖੀ ਹੋਇਆ, ਬਹੁਤ ਜ਼ਿਆਦਾ ਮੇਰਾ ਮਨ ਦੁਖੀ ਹੋਇਆ, ਪਰ ਮੈਂ ਉਹਨੂੰ ਪਾਲ ਲਿਆ।
ਅੱਛਾ। ਨਹੀਂ,
ਮੈਂ ਹਰ ਵੇਲੇ ਧਿਆਨ ਰੱਖਣਾ ਤੇ ਪਾਲ ਲਿਆ।
ਚਲੋ ਵਧੀਆ ਕੀਤਾ। ਹੂੰ।
ਤੇ ਮਨਜੀਤ ਨਾਲ ਬੜਾ ਕਰਦੀ ਹੁੰਦੀ ਸੀਗੀ।
ਮਨਜੀਤ ਨਾਲ ਕੋਈ ਨਾ ਕਰਦੀ।
ਤੇ ਉਹਦੇ ਰੱਬ ਨੇ ਪੁੱਤ ਵੀ ਦੇ ਦਿੱਤੇ ਆਉਂਦਿਆਂ।
ਅੱਛਾ, ਪੁੱਤਾਂ ਕਰਕੇ, ਠੀਕ ਆ।
ਹਾਂ, ਉਹਨੂੰ ਪੁੱਤ ਦੇ, ਉਹਦੇ ਨਾਲ ਬੜਾ ਉਹਨੇ ਕਰਨਾ। ਤੇ ਸਾਡੇ ਨਾਲ ਹਰ ਵੇਲੇ ਸਾਡੇ ਧੀਆਂ ਹੋ ਪਈਆਂ, ਉਧਰ ਵੀ ਧੀਆਂ ਤੇ ਮੇਰੇ ਵੀ ਧੀਆਂ, ਤੇ ਸਾਡੇ ਨਾਲ ਬੜੀ ਨਫ਼ਰਤ ਕਰਦੀ ਹੁੰਦੀ ਸੀ ਵੀ।
ਹੂੰ। ਨਹੀਂ, ਸਗੋਂ ਮੇਰੀ ਮੰਮੀ ਵੀ ਦੱਸ ਦਿੰਦੇ ਸੀ, ਕਹਿੰਦੇ ਸਾਡੇ ਗੁਆਂਢ ਵੀ ਇਦਾਂ ਹੁੰਦਾ ਸੀਗਾ ਕਿ ਜਦੋਂ ਕੁੜੀਆਂ ਹੋਣੀਆਂ ਨਾ, ਕਿਸੇ ਨੂੰ ਫੀਮ ਚਟਾ ਦੇਣੀ, ਕਿਸੇ ਨੂੰ ਪੱਥਰ ਨਾਲ ਉਦਾਂ ਹੀ ਮਾਰ ਦੇਣਾ ਦੇ ਗਿਆ ਨਾ ਤੇ ਸੁੱਟ ਕੇ।
ਹੂੰ। ਆਹੋ ਮੰਮਾ ਏਦਾਂ ਹੀ ਕਰਦੀਆਂ ਹੁੰਦੀਆਂ ਸੀ। ਹਾਂ।
ਤੇ ਮੰਮੀ ਨੇ ਦੱਸਣਾ, ਮੰਮੀ ਕਹਿੰਦੀ ਕੁੜੀਆਂ ਨਾਲ ਬੜੀ ਨਫ਼ਰਤ ਕਰਦੇ ਹੁੰਦੇ ਸੀ। ਪਰ ਇੱਕ ਗੱਲੋਂ ਪਰਮਾਤਮਾ ਵੱਲੋਂ ਸ਼ੁਕਰ ਹੀ ਕਿ ਸਾਡੀ ਚਲੋ ਦਾਦੀ ਚੰਗੀ ਸੀਗੀ, ਕਿਉਂਕਿ ਦਾਦੀ ਸਾਡਾ ਬਥੇਰਾ ਕਰਦੀ ਸੀ ਪੋਤੀਆਂ ਨਾਲ।
ਹੂੰ। ਹੂੰ। ਠੀਕ ਹੈ।
ਤੇ ਚਲੋ ਪਿੱਛੋਂ ਸਾਡੇ ਚਲੋ ਕੋਈ ਵੀ ਕੁੜੀਆਂ ਨਾਲ ਨਫ਼ਰਤ ਨਹੀਂ ਕਰਦਾ। ਪਰ ਮੰਮੀ ਦੱਸ ਦਿੰਦੇ ਸੀ ਕਿ ਪਿਛਲੇ ਜ਼ਮਾਨੇ 'ਚ ਲੋਕੀ ਇਦਾਂ ਕਰਦੇ ਹੁੰਦੇ ਸੀ, ਕੁੜੀਆਂ ਨਾਲ ਨਫ਼ਰਤ ਕਰਦੇ ਹੁੰਦੇ ਸੀਗੇ।
ਹੂੰ। ਆਹ ਏਦਾਂ ਹੀ ਕਰਦੇ ਹੁੰਦੇ ਸੀਗੇ।
ਹੂੰ। ਪਤਾ ਨਹੀਂ, ਮੈਂ ਤਾਂ ਕਹਿੰਦੀ ਉਹਨਾਂ ਦਾ ਕਿੱਦਾਂ ਜੇਰਾ ਪੈਂਦਾ ਇਦਾਂ ਕਰਨ ਦਾ।
ਆਹ ਤੇ ਉਹ ਤੇ ਮੈਨੂੰ ਤੇ ਆਹ ਬੜੀ ਹੈਰਾਨਗੀ ਹੁੰਦੀ ਹੁੰਦੀ ਸੀ ਜਦੋਂ ਇਹ ਏਦਾਂ ਇਹਨਾਂ ਕਰਨਾ। ਮੈਂ ਕਿਹਾ ਚੱਲ ਛੱਡ ਕੇ ਹੱਥ ਵਾਸਿਆ, ਅਸੀਂ ਵੀ ਆਨੇ ਚੱਲ ਰੱਬ ਸਾਨੂੰ ਪੁੱਤ ਦੇਵੇ, ਪਰ ਇਹਨਾਂ ਬਹੁਤ ਹੀ ਨਫ਼ਰਤ ਕਰਨੀ।
ਮੈਨੂੰ ਤਾਏ ਜੀ ਵੱਲ ਵੇਖ ਕੇ ਬੜਾ ਹੋਰ ਤਰ੍ਹਾਂ ਹੋਇਆ, ਕਿਉਂਕਿ ਬੜੇ ਦੁਖੀ ਜਿਹੇ ਸੀਗੇ।
ਹਾਂ।
ਵੀ ਚਲੋ ਹੁੰਦਾ ਹੀ ਆ ਕਿ ਦੋ ਕੁੜੀਆਂ ਉਹ ਵੀ ਨਾ ਰਹੀਆਂ, ਤੇ ਜੇ ਚਲੋ ਹੁਣ ਨੀਰੂ ਵੀ ਹੈ, ਚਲੋ ਉਹ ਵੀ ਮਨਪ੍ਰੀਤ ਦੀ ਸੇਮ ਸ਼ਕਲ ਆ, ਤੇ ਹੁੰਦਾ ਹੀ ਹੈ ਮਾਂ ਪਿਓ ਨੂੰ।
ਹਾਂ। ਹੂੰ। ਹੂੰ। ਆਪ ਹਰ ਇੱਕ ਨੂੰ ਹੁੰਦਾ ਹੀ ਆ, ਹੁੰਦਾ ਕਿਉਂ ਨੀ ਗਾ ਹੈਗਾ, ਤੇ ਉਹ ਵੀ ਬਹੁਤ ਦੁਖੀ ਸੀ।
ਹੂੰ। ਹੂੰ ਹੂੰ।
ਹਾਂ।
ਸਹੀ ਗੱਲ ਆ।
ਹਾਂ।
ਚਲੋ ਪਰਮਾਤਮਾ ਉਹਨਾਂ ਨੂੰ।
ਆ ਦੇਣ ਤੇ ਚੱਲ ਪਰਮਾਤਮਾ ਦੀ ਆ। ਆਹੋ।
ਆਹੋ, ਇਹ ਤਾਂ ਗੱਲ ਆ, ਪਰਮਾਤਮਾ ਦੀ ਦੇਣ ਆ।
ਆਹੋ, ਤੇ ਧੀਆਂ ਕਿਹੜਾ ਰਾਤ ਉੱਠ ਉੱਠ ਖਾਂਦੀਆਂ ਵਾ।
ਆਹੋ, ਅੱਜ ਕੱਲ੍ਹ ਮੈਂ ਤਾਂ ਇਹੋ ਕਹਿੰਦੀ ਆ, ਕੁੜੀਆਂ ਕੀ ਨਹੀਂ ਕਰ ਸਕਦੀਆਂ, ਕੁੜੀਆਂ ਜਹਾਜ਼ ਚਲਾਈ ਫਿਰਦੀਆਂ, ਕੁੜੀਆਂ ਕੋਰਸ ਕਰਨ ਡੀਆਂ, ਮੁੰਡਿਆਂ ਨੂੰ ਘੱਟ ਥੋੜੀ ਆ।
ਆਹੋ। ਹੂੰ। ਆਹੋ।
ਸਗੋਂ ਮੈਂ ਤਾਂ ਸਗੋਂ ਕਹਿੰਦੀ ਆ ਕਿ ਮੁੰਡਿਆਂ ਨਾਲੋਂ ਕੁੜੀਆਂ ਦਾ ਸੁੱਖ ਜ਼ਿਆਦਾ ਵਾ, ਕਿ ਚਲੋ ਮਾਂ ਪਿਓ ਦਾ ਪੱਖ ਵੀ ਪੂਰਦੀਆਂ ਵਾ ਤੇ ਮਾਂ ਪਿਓ ਦੇ ਦੁੱਖ ਸੁੱਖ ਵੇਲੇ ਕੰਮ ਵੀ ਆਉਂਦੀਆਂ ਵਾ।
ਤੇ ਹੋਰ। ਤੇ ਹੋਰ। ਆ ਤੇ ਤੇ ਹੋਰ।
ਤੇ ਹੁਣ ਮਨਪ੍ਰੀਤ ਅੰਮ੍ਰਿਤ ਆਉਂਦੀਆਂ ਸੀਗੀਆਂ, ਤੇ ਚਲੋ ਹੁਣ ਕਿਹੜਾ ਪਿਓ ਨੂੰ ਵਗੋਚਾ ਨਹੀਂ ਉਹਦਾ, ਬਥੇਰਾ ਕੁੜੀਆਂ ਦਾ ਵਗੋਚਾ ਵਾ।
ਆਉਂਦੀਆਂ ਹੀ ਆਉਂਦੀਆਂ, ਕਿਉਂ ਨਹੀਂ। ਹੂੰ। ਹੂੰ।
ਚਲੋ ਪਰਮਾਤਮਾ ਅੱਗੇ ਸੁੱਖ ਰੱਖੇ ਉਹਨਾਂ ਲਈ।
ਆਹ ਤੇ ਪੁੱਤਾਂ ਨੂੰ ਤੇ ਹੁੰਦਾ ਵੀ ਸਾਨੂੰ ਜਾਇਦਾਦ ਮਿਲ ਜੇ, ਤੇ ਧੀਆਂ ਨੂੰ ਅਸੀਂ ਜਿਹੜਾ ਹੱਥੀਂ ਦੇਣਾ ਉਹ ਉਹਨਾਂ ਲੈ ਜਾਣਾ ਵਾ। ਆਹ ਤੇ ਪੁੱਤ ਆਂਦੇ ਹੁੰਦੇ ਨਾ ਅੱਡ ਹੁੰਦੇ ਆ ਜਾਇਦਾਦ ਵੰਡਣੇ ਨੂੰ, ਤੇ ਧੀਆਂ ਹੱਥਾਂ ਦਾ ਦਿੱਤਾ ਲੈ ਜਾਂਦੀਆਂ ਨੇ।
ਹੂੰ। ਆਹੋ, ਇਹ ਤੇ ਚਲੋ ਬਣਾਈਆਂ ਲੋਕਾਂ ਨੇ, ਵਧੀਆ ਗੱਲਾਂ ਬਣਾਈਆਂ ਜੋ ਸੱਚ ਬਣਾਈਆਂ, ਸਹੀ ਗੱਲ ਆ।
ਇਹ ਗੱਲ ਆ। ਆਹੋ, ਬਣਾਈਆਂ ਵਾ ਤੇ ਸੱਚ ਹੀ ਬਣਾਈਆਂ ਵਾ। ਹਾਂ। ਹੁਣ ਕੀ ਕਰਨਾ ਫਿਰ, ਇਹ ਆਪਣੇ ਹੱਥ ਵੱਸ ਥੋੜਾ ਵਾ।
ਆਹੋ, ਇਹ ਤੇ ਗੱਲ ਹੈ। ਚਲੋ ਮੈਂ ਵੀ ਮਿਸਤਰੀ ਲੱਗੇ ਸੀ ਤੇ ਮੈਂ ਹਾਂ ਵੇਖਦੀ ਮਿਸਤਰੀਆਂ ਵੱਲ ਮੜਿਆ।
ਮਿਸਤਰੀ ਲਾਏ ਆ? ਹਾਂ, ਕੀ ਕਰਨ ਡਏ ਮਿਸਤਰੀ?
ਹਾਂ, ਤੇ ਤੁਸੀਂ ਬਹਿ ਜਾਓ, ਰੋਟੀ ਪਾਣੀ ਖਾ ਕੇ ਜਾਇਓ।
ਨਹੀਂ, ਮੈਂ ਰੋਟੀ ਪੁੱਤ ਖਾ ਕੇ ਆਈ ਹਾਂ।
ਹੂੰ। ਮੈਂ ਚਾਹ ਤੇ ਪਿਆ ਦਿੱਤੀ ਸੀ ਉਹਨਾਂ ਨੂੰ, ਮੈਂ ਕਿਹਾ ਚੱਲ ਰੋਟੀ ਦਾ ਟਾਈਮ ਹੈ, ਮੈਂ ਰੋਟੀਆਂ ਪਕਾ ਲਾਂ।
ਹਾਂ। ਆ ਮੈਂ ਵੇਖ ਕੇ ਆਵਾਂ ਮਿਸਤਰੀ ਕੀ ਕਰਨ ਡਏ ਆ।
ਹੂੰ।
ਚੰਗਾ ਫਿਰ। ਹਾਂ।
ਠੀਕ ਆ।
ਡਿਜ਼ਾਈਨ ਆਪ ਦੱਸੇ ਤੇ ਜਾਂ ਇਹਨਾਂ ਨੇ ਆਪ ਹੀ ਬਣਾਏ?
ਨੂੰ ਡਿਜ਼ਾਈਨ ਸੈਂਡ ਕੀਤੇ ਜਿਹੜਾ ਵੀ ਕਰਵਾਉਣਾ ਵਾ, ਉਹ ਅਸੀਂ ਆਪ ਪਸੰਦ ਕਰਕੇ ਦੱਸੇ ਕਿ ਆਹ ਸਾਨੂੰ ਬਣਾ ਦਿਓ।
ਅੱਛਾ।
ਹਾਂ ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ।
ਹਾਂ ਪੰਮਾ, ਕੀ ਹਾਲ ਆ?
ਠੀਕ ਹੈ।
ਮੈਂ ਵੀ ਵੇਖਣ ਆਈ ਆ, ਮੈਂ ਕਿੰਨੇ ਦਿਨ ਹੋਏ ਚੱਕਰ ਹੀ ਨਹੀਂ ਵੱਜਿਆ ਤੇ ਮੈਂ ਵੇਖ ਕੇ ਆਵਾਂ ਮਿਸਤਰੀਆਂ ਦਾ।
ਚੱਕਰ ਨਹੀਂ, ਆਪ ਕਰਵਾਉਣ ਦੇ, ਛੱਤਾਂ ਦਾ ਕੰਮ ਕਰਵਾਉਣ ਦੇ ਸੀ ਤੇ ਮੈਂ ਕਿਹਾ ਚੱਲ।
ਮੈਂ ਉਹ ਤਾਂ ਬੜੀ ਵਧੀਆ ਸੀ, ਮੈਂ ਵੀ ਜਦੋਂ ਕਮਰੇ ਪਾਏ ਨਾ, ਮੈਂ ਵੀ ਏਦਾਂ ਹੀ ਮਿਸਤਰੀਆਂ ਕੋਲ ਕੰਮ ਕਰਾਉਣਾ। ਇਧਰੋਂ ਆ ਕੇ ਮਿਸਤਰੀ ਕਿੱਥੋਂ ਲਿਆਂਦੇ ਆ?
ਇਹ ਮਿਸਤਰੀ ਬਿਹਾਰ ਚੋਂ ਆਏ ਆ।
ਬਿਹਾਰ ਚੋਂ?
ਹੂੰ ਹੂੰ।
ਤੇ ਸਾਡੀ ਉਹ ਜਿਹੜੀ ਨੀਰੂ, ਉਹ ਵੀ ਬਿਹਾਰ ਚੋਂ ਹੀ ਆਈ ਆ।
ਅੱਛਾ।
ਨੀਰੂ, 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 ਨੀਰੂ।
ਅਹੇ ਵੀ ਨੀਰੂ ਦਾ ਨਾਂ ਸੁਣ ਕੇ ਤੁਸੀਂ ਕੱਲ ਹੀ ਏਡੇ ਹੈਰਾਨ ਹੋ ਗਏ? ਪਹਿਲੀ ਵਾਰ ਨਾਮ ਸੁਣਿਆ?
ਕੁਛ ਨਹੀਂ ਬੀਬੀ ਜੀ, ਕੁਛ ਨਹੀਂ।
ਕੁਛ ਨਹੀਂ ਬੀਬੀ ਜੀ। ਚੱਲ ਨੀ ਮੈਂ ਚੱਲਦੀ, ਮੇਰਾ ਤਾਂ ਘਰ ਕੰਮ ਬੜਾ ਪਿਆ। ਪੰਮਾ, ਤੂੰ ਵੀ ਦਫਾ ਕਰ ਕੰਮ।
फिर से आ गए वहां पर, फिर से वो ज्योति बहुत बोलेगी मेरे ऊपर। अरे चला गया, मुझे तो लेकर ही नहीं गया।
ਲੈ, ਇਹ ਬਾਹਰ ਹੀ ਨੀ ਨਿਕਲੀ।
निकालो बाहर मुझे।
ਬਾਹਰ ਨਿਕਲੇ ਬਾਹਰ ਬਾਬਾ।
अरे कितनी गर्मी लग गई पहले।
ਲੌਕ ਤੇ ਮੈਂ ਖੋਲ ਕੇ ਗਿਆ ਵਾਂ।
अरे मुझे तो कहीं दिखाई नहीं दिया।
ਚੱਲ ਨਿਕਲ ਬਾਹਰ, ਤੇਰਾ ਤਾਂ ਉਹ ਸਾਲਾ ਨਵੀਂ ਵਹੁਟੀ ਨੂੰ ਕੱਢਣ ਵਾਸਤੇ। ਓ ਲੈ,
अरे सरदार जी,
ਆ ਚੁੱਕ ਲਾ ਘੁੰਡ ਜਿਹਾ,
अरे इसमें तो मुझे पूरा दिखाई देता है। अरे अरे ये क्या पहनाया है, इसके साथ नहीं मेरे से चलो होगा।
ਉੱਠ ਚੱਲ। ਮੇਰੇ ਸਹੁਰਿਆਂ ਦਾ ਪਿੰਡ ਆ, ਲੋਕਾਂ ਵੇਖ ਲਿਆ ਭੈਣੀ ਕਿੰਨੇ ਜਨਾਨੀ ਲਈ ਫਿਰਦਾ ਵਾ। ਇੱਥੇ ਮੇਰੀ ਬੇਇੱਜ਼ਤੀ ਹੋ ਜਾਣੀ।
अरे ये कैसे डाल के चलती थी तुम्हारी बीबी।
ਇਹਨੂੰ ਪਾਲਾ।
अरे मैं गिर गई तो।
ਉਹ ਨਹੀਂ ਡਿੱਗਦੀ,
अरे मैंने ऐसे तो पहले डाली नहीं कभी भी।
ਇੱਕ ਤੁਹਾਡੀ ਵਾਲੀ ਹਿੰਦੀ ਨਹੀਂ ਆਉਂਦੀ, ਸਾਡੀ ਮਿਕਸ ਹੋ ਜਾਂਦੀ ਹੈ। ਚੱਲ ਆ। ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ ਉੱਥੇ ਰੌਲੀ ਪਾਈ ਤੁਰ ਪਾ ਨਾ। ਲੈ ਉਹਨਾਂ ਕਹਿਣਾ ਬਾਂਹ ਫੜ ਕੇ ਤੁਰਿਆ ਫਿਰਨ ਡਿਆ ਜਨਾਨੀ ਦੀ।
ਹਾਏ, ਮਨਪ੍ਰੀਤ ਭਾਜੀ ਨੇ ਦੱਸਿਆ ਨਹੀਂ ਆਉਣਾ ਤੇ ਮਨਪ੍ਰੀਤ ਦੇ ਸੂਟ ਚ ਹੂਬਹੂ ਨੀਰੂ ਨਾ ਮੇਰੀ ਮਨਪ੍ਰੀਤ ਹੀ ਲੱਗਣ ਦੀ, ਜਿੱਦਾਂ ਮਨਪ੍ਰੀਤ ਹੀ ਆ ਗਈ ਹੋਏ।
ਉਹਨੂੰ ਚੁੱਕ ਲਾ ਤਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
नमस्ते बाबू।
ਨਮਸਤੇ। ਨੀਰੂ, ਤੂੰ ਤਾਂ ਇੱਕਦਮ ਮਨਪ੍ਰੀਤ ਹੀ ਲੱਗਣ ਦੀ ਜਿੱਦਾਂ।
सूट दिया इन्होंने, कल भी दिया था, एक बहुत अच्छा सूट था, आज फिर दिया इन्होंने।
ਨਹੀਂ, ਪਰ ਮੈਨੂੰ ਤੇ ਐਂ ਲੱਗਾ ਜਿੱਦਾਂ ਨਾ ਆਹ ਸੂਟ ਪਾ ਕੇ ਮਨਪ੍ਰੀਤ ਆਈ ਤੇ ਐਂ ਲੱਗਣ ਡਿਆ ਜਿੱਦਾਂ ਮਨਪ੍ਰੀਤ ਦੀ ਭਾਜੀ ਨਾਲ ਫੇਰ ਆ ਗਈ ਹੈ।
ਆਹੋ, ਉੱਥੇ ਨੇ ਘੁੰਡ ਚੁੱਕ ਲਏ, ਉੱਥੇ ਸਾਰੇ ਪੰਗੇ ਪੈ ਗਏ ਨਾ।
ਕਾਹਦੀ ਭਾਜੀ ਪੰਗੇ ਪੈ ਗਈ?
अरे वहां पर बहुत डरपोक लोग हैं।
ਕਿਉਂ?
जो ये इसकी क्या लगती है वो तुम्हारी?
ਮੇਰੀ ਮੰਮੀ, ਮੇਰੀ ਭਾਬੀ।
हाँ, इसकी जो भाभी है ना वो बहुत ही ड्रामेबाज औरत है।
ਨੀਰੂ, ਇਸ ਤਰ੍ਹਾਂ ਨਹੀਂ ਬੋਲਦੇ ਹੈਗੇ।
ਚੰਗੀ ਆ ਉਹ ਵੀ।
वो डरती है।
ਨਹੀਂ ਭਾਬੀ, ਇਦਾਂ ਗੱਲ ਕਿ ਮੈਨੂੰ ਤਾਂ ਪਤਾ ਤੇ ਸਮਰੀਤ ਨੂੰ ਪਤਾ ਸੀ ਇਹ ਸ਼ਕਲ ਮਿਲਦੀ ਹੈ ਮਨਪ੍ਰੀਤ ਨਾਲ। ਉਹਨਾਂ ਵਿਚਾਰਿਆਂ ਇੱਕਦਮ ਵੇਖੀ, ਇਹਨੇ ਘੁੰਡ ਚੁੱਕਿਆ, ਉਹ ਤਾਂ ਡਰ ਗਏ ਤੋਂ।
ਉਹਨਾਂ ਨੂੰ ਇਹ ਭੁਲੇਖਾ ਲੱਗਾ ਵੀ ਮਨਪ੍ਰੀਤ ਹੀ ਆ ਗਈ ਆ।
ਹਾਂ,
लेकिन वो तो भूत बोलते हैं, भूत दिखाई देते हैं।
ਉਹਨਾਂ ਨੂੰ ਇੱਕਦਮ ਸਾਹਮਣੇ ਆ ਗਿਆ, ਉਹਨਾਂ ਨੂੰ ਵਿਚਾਰਿਆਂ ਦਾ ਪਤਾ ਨੀ ਲੱਗਾ ਕੀ ਮਨਪ੍ਰੀਤ ਆ ਗਈ, ਕੀ ਹਿਸਾਬ ਤਾਂ ਬਣਿਆ।
ਉਹ ਪਜਲ ਜੇ ਹੋ ਗਏ ਹੋਣੇ ਵੀ ਯਕਦਮ ਜਦੋਂ ਤੇਰੀ ਸ਼ਕਲ ਤੇ ਉਹਦੀ ਕਿੰਨੀ ਰਲਦੀ ਹੈ ਨਾ, ਤੇ ਉਹ ਪਜਲ ਜੇ ਹੋ ਗਏ ਤਾਂ ਡਰ ਗਏ, ਹੋਰ ਕੋਈ ਗੱਲ ਨਹੀਂ ਇਹੋ ਜੀ।
ਜਦੋਂ ਮੈਂ ਵੇਖਿਆ, ਮੇਰਾ ਵੀ ਧੜਕ ਨਹੀਂ ਗਿਆ ਸੀ ਕਿ ਕੌਣ ਵਾ ਕੌਣ ਨਹੀਂ। ਤੇਰੀ ਸ਼ਕਲ ਸੇਮ ਮਿਲਦੀ ਆ।
वो तो मुझे पता लग गया, लेकिन है तो मैं इंसान ही ना।
ਪਰ ਇਨਸਾਨ
छू कर देख लो, छू कर देख लो मुझे, देखो इंसान ही।
ਉਹ ਇਨਸਾਨ ਤਾਂ ਹੈਗਾ, ਪਰ ਜਿਹੜਾ ਬੰਦੇ ਨੂੰ ਅਚਾਨਕ ਪਤਾ ਲੱਗਣਾ, ਉਹਨੇ ਡਰਨਾ ਹੀ ਆ।
ਜਦੋਂ ਮਨਪ੍ਰੀਤ ਨਾਲ ਦੀ ਤੇਰੀ ਸੇਮ ਸ਼ਕਲ ਵਾ, ਉਹਨਾਂ ਨੂੰ ਇੱਕਦਮ ਤੂੰ ਉਹਨਾਂ ਦੇ ਸਾਹਮਣੇ ਆਈ ਆ ਤੇ ਫਿਰ ਉਹਨਾਂ ਨੂੰ ਇਹ ਲੱਗਾ ਵੀ ਮਨਪ੍ਰੀਤ ਕਿੱਥੋਂ ਆ ਗਈ ਆ। ਉਹਨਾਂ ਇਹ ਸਮਝੇ ਤਾਂ ਡਰ ਗਏ, ਹੋਰ ਕੋਈ ਇਹੋ ਜੀ ਗੱਲ ਨਹੀਂ ਆ। ਚਲ ਆਓ ਮੈਂ ਪਾਣੀ ਤਾਂ ਨਹੀਂ ਪਿਆਵਾਂ, ਤੇ ਤੁਸੀਂ ਫੋਨ ਹੀ ਕਰ ਦਿੰਦੇ।
ਉਹ ਨਹੀਂ, ਫਿਰ ਰੌਲੀ ਇਹਨੇ ਪਾਈ, ਉਹਨਾਂ ਰੌਲੀ
ਤੇ ਨਾਲੇ ਸਮਰੀਤ ਨੂੰ ਲੈ ਆਉਣਾ ਇਹਦੇ ਨਾਲ।
ਸਮਰੀਤ ਪੇਪਰ ਤੇ ਲੰਡੇ ਸਕੂਲੇ ਗਈ, ਡੈਡੀ ਸੁੱਤੇ ਆ ਆਪਦੇ ਨਾਲ।
ਡੈਡੀ, ਭਾਜੀ ਤੇ ਨੀਰੂ ਆਏ ਜੇ।
ਹੈਂ?
ਇਹ ਅਸੀਂ ਅਕਾਲ।
ਅੱਜ ਤੇ ਇਹਨੇ ਛਾਪਾ ਹੀ ਮਾਰਿਆ।
ਹਾਂ ਹਾਂ ਹਾਂ, ਠੀਕ ਠਾਕ, ਤੁਸੀਂ ਸੁਣਾਓ?
ਅਮਨ ਭਾਜੀ ਬਹਿ ਜਾ, ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਲਈ। ਆ ਬਹਿ ਜਾ।
ਬੈਠੇ।
ਕੁਰਸੀ ਤੇ ਬਹਿ, ਕੁਰਸੀ ਤੇ।
ਕੋਈ ਨਹੀਂ, ਕੋਈ ਨਹੀਂ, ਤੂੰ ਬਹਿ।
ਕੁਰਸੀ ਤੇ ਜਾ।
ਨਹੀਂ, ਕੋਈ ਨਹੀਂ। ਉੱਥੇ ਇਹਨੇ ਚੁੱਕ ਲਿਆ ਘੁੰਡ ਤੇ ਉੱਥੇ ਸਾਰੇ ਰੌਲੀ ਪਾਉਣ ਡਿਆ ਪਏ, ਇਹਨੂੰ ਛੱਡ ਗਿਆ, ਛੱਡ ਗਿਆ, ਭੂਤ ਆ, ਭੂਤ ਆ, ਮਨਪ੍ਰੀਤ ਦਾ ਭੂਤ ਆ।
ਹਾਂ।
ਤੇ ਉੱਥੇ ਰੌਲਾ ਪੈ ਗਿਆ ਤੇ
ਲੈ, ਇਨਸਾਨ ਦਾ ਥੋੜਾ ਭੂਤ ਹੁੰਦਾ ਵਾ।
ਉਹਨਾਂ ਨੂੰ ਕੀ ਪਤਾ, ਤੇ ਮੈਨੂੰ ਤਾਂ ਪਤਾ ਸੀ, ਸਮਰੀਤ ਨੂੰ ਵੀ ਪਤਾ ਸੀ ਕਿ ਸ਼ਕਲ ਰਲਦੀ ਮਿਲਦੀ ਆ।
ਆਹੋ।
ਉਹਨਾਂ ਅਚਾਨਕ ਵੇਖਿਆ ਤੇ ਉਹ
ਨਹੀਂ ਤਾਂ ਸਾਡੇ ਕੋਲ ਇੱਥੇ ਇੰਨਾ ਚਿਰ ਰਹੀ, ਅਸੀਂ ਤੇ।
ਫਿਰ ਵਹਿਮੀ ਬੜੇ ਆਣਾ। ਫਿਰ ਉਹ ਪਹਿਲਾਂ ਵੀ ਇਦਾਂ ਕਹਿੰਦੇ ਕਿ ਮਨਪ੍ਰੀਤ ਦਾ ਭੂਤ ਆਉਂਦਾ ਵਾ, ਇਦਾਂ ਸਾਨੂੰ ਸਤਾਉਂਦਾ ਵਾ, ਐਉਂ ਜਿਉਂ ਕਰਦੇ ਆ।
ਵਹਿਮ ਉਹਨਾਂ ਦੇ ਅੰਦਰ ਪਿਆ, ਹੋਰ ਉਹਨਾਂ ਨੂੰ ਕੀ ਹੋਇਆ ਵਾ।
ਆਹ ਤੇ ਉਹ ਤੇ ਕਮਰਿਆਂ 'ਚ ਵੜੇ, ਅੰਦਰੋਂ ਬਾਹਰ ਹੀ ਨਿਕਲਣ ਡੇ ਤੇ।
ਲੈ।
ਹੂੰ।
चाचा का फोन आया था।
क्या बोल रहा था?
वो नीरू को अभी भी ढूंढ रही है।
अच्छा,
बीबी जी से पूछूं नीरू के बारे में पूछ रही, बोल रही थी।
बोल रहा था।
पूछे?
यार नहीं पूछना, पूछने में काम खराब हो जाएगा।
नहीं, पूछ लेते हैं जब।
नहीं नहीं, पूछना नहीं है।
पूछने में क्या जाता है?
पूछ लो एक बार, पूछना तो जब ऐसा नहीं काम नहीं छूट जाए उसके चक्कर में।
बोल रही थी नीरू को क्या। नहीं, काम थोड़ी छूटेगा।
चलो पूछ लो एक बार, पूछ लो, पूछ लो एक बार।
पूछने में कुछ नहीं जाता, पूछ लेते हैं। बीबी जी, नीरू कौन ही तो ही गला करना है।
हाँ, क्या बात है भैया?
नीरू कौन है?
ਨੀਰੂ ਨਾ ਮੇਰੇ ਚਾਚੇ ਦੇ ਘਰ, ਮਤਲਬ ਚਾਚੀ ਘਰ ਆਈ ਸੀਗੀ।
अच्छा।
ਤੋ ਚਾਚੀ ਇੱਕ ਦਿਨ ਨਾ ਉਹਨਾਂ ਘਰ ਆ ਗਈ ਤੇ ਉਹ ਰੋਟੀ ਮਤਲਬ ਇਦਾਂ ਨਾ ਭੁੱਖੀ ਸੀਗੀ, ਰੋਟੀ ਮੰਗਣ ਲੱਗ ਪਈ ਤੇ ਨਾਲੇ ਉਹਨਾਂ ਕੋਲ ਕੰਮ ਪੁੱਛਣ ਡੈ ਪਈ, ਤੇ ਚਾਚੀ ਇਦਾਂ ਕਿ ਮੇਰੇ ਘਰ ਲੈ ਕੇ ਆ ਗਈ, ਤੂੰ ਇਹਨੂੰ ਨੀਰੂ ਨੂੰ ਮਤਲਬ ਰੱਖ ਆਪਣੇ ਘਰ ਕੰਮ ਲਈ।
हाँ जी। हाँ जी।
ਤੇ ਮੈਂ ਕਿਹਾ ਹਜੇ ਮੈਨੂੰ ਲੋੜ ਨਹੀਂ ਹੈਗੀ, ਤੇ ਜਦੋਂ ਮੈਨੂੰ ਲੋੜ ਹੋਊਗੀ ਤੇ ਮੈਂ ਨੀਰੂ ਰੱਖ ਲੂੰਗੀ।
हाँ जी। हाँ जी।
ਤੇ ਬਾਅਦ ਵਿੱਚ ਜਦੋਂ ਨੀਰੂ ਸਾਡੇ ਘਰ ਆਈ ਤੇ ਮੇਰੇ ਲਾਗੋਂ ਤਾਏ ਦੀ ਨੂੰਹ ਸੀ, ਉਹ ਆਈ, ਉਹ ਆਪਣੇ ਨਾਲ ਲੈ ਗਈ।
अच्छा जी।
ਨਹੀਂ, ਉਹ 10 ਦਿਨ ਸੇ ਨਾ ਗੁਆਚ ਗਈ ਹੈ।
ਕੌਣ, ਨੀਰੂ?
ਹਾਂਜੀ।
ਅੱਛਾ।
ਉਹਨੂੰ ਲੱਭਣ ਡਏ ਆ।
ਤੁਸੀਂ ਲੱਭਣ ਡੇ?
ਹਾਂਜੀ, ਉਹਦੇ ਘਰ ਦਾ ਵੀ ਫੋਨ ਆਉਂਦਾ ਸਾਡੇ ਕੋਲ।
ਅੱਛਾ, ਆਉਂਦਾ ਡੈਡੀ ਦਾ ਫੋਨ?
ਹਾਂਜੀ।
ਠੀਕ ਆ, ਤੇ ਚੱਲ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਕਿ ਨੀਰੂ ਇਹੋ ਹੀ ਆ ਤੇ ਮੈਂ ਉਹਨਾਂ ਨੂੰ ਦੱਸ ਦੂੰਗੀ ਤੇ ਘਰਦਿਆਂ ਨੂੰ।
ਠੀਕ ਹੈ।
ਤੇ ਵੈਸੇ ਤੇ ਨੀਰੂ ਹਜੇ ਫਿਲਹਾਲ ਇੱਥੇ ਨਹੀਂ ਆ।
ਠੀਕ ਹੈ, ਠੀਕ ਹੈ।
ਉਹ ਇਹਨਾਂ ਦਾ ਜਵਾਈ ਆ ਨਾ ਤਾਇਆ ਜੀ ਦਾ, ਉਹਨਾਂ ਦੇ ਨਾਲ ਉੱਥੇ ਚਲੇ ਗਈ ਆ।
ਠੀਕ ਹੈ। नहीं, ਉਹਦਾ पता भी आपको पता भी होगा तो बता दिए।
ਕੋਈ ਗੱਲ ਨਹੀਂ, ਮੈਂ ਦੱਸ ਦਾਂਗੀ। ਮੈਂ ਨਾਲ ਇਹਨਾਂ ਨੂੰ ਵੀ ਦੱਸ ਦਾਂਗੀ, ਦੀਨ ਨਾਲ ਗੱਲ ਕਰਾਂਗੀ ਕਿ ਨੀਰੂ ਇਦਾਂ, ਮਤਲਬ ਇਹਨਾਂ ਦੀ ਵੀ ਕੋਈ ਨੀਰੂ ਗਈ ਆ ਘਰੋਂ, ਉਹ ਪੁੱਛਣ ਡਈ, ਠੀਕ ਆ?
ठीक। ठीक है। ठीक है जी। हाँ जी।
ਤੇ ਮੈਂ ਇਹਨਾਂ ਨੂੰ ਸਾਰੀ ਗੱਲ ਦੱਸ ਦਾਂਗੀ ਤੇ ਕੋਈ ਗੱਲ ਨਹੀਂ, ਮੈਂ ਮਿਲਾ ਦਾਂਗੀ ਉਹਦੇ ਨਾਲ।
ठीक है जी। ठीक।
ਚਲ ਠੀਕ ਆ।
ਡੈਡੀ, ਮੈਂ ਤਾਂ ਆਪ ਸਦਾਈ ਹੋ ਜਾਣਾ ਹੀ ਆ। ਸਮਰੀਤ ਕਹਿੰਦੀ ਆ ਕਿ ਇਹ ਮੇਰੀ ਮਾਸੀ ਲੱਗਦੀ ਆ ਤੇ ਘਰ ਦੇ ਕਹੀ ਜਾਂਦੇ ਭੂਤ ਵਾ, ਤੇ ਸਮਰੀਤ ਮੈਨੂੰ ਇੰਨਾ ਵੀ ਕਹਿੰਦੀ ਆ ਕਿ ਕਹਿੰਦੀ ਇਹਨੂੰ ਮੰਮੀ ਬਣਾ ਲਈਏ।
ਉਹ ਪੁੱਤ, ਤੂੰ ਇਹਦੇ ਇੰਨੀ ਕੁ ਗੱਲ ਨਾਲ ਕਦੋਂ ਨਾ ਸਦਾਈ ਹੋ ਜਾਣਾ ਵਾ? ਮੇਰੇ ਵੱਲ ਵੇਖ ਤੂੰ।
ਨਹੀਂ, ਮੈਨੂੰ ਪਤਾ ਲੱਗੇ ਨਾ ਗੱਲ ਹੈ ਕੀ ਆ ਉਹ।
ਜਿਹਨੂੰ ਕੀ ਟੈਨਸ਼ਨਾਂ, ਕਿੰਨੀਆਂ ਟੈਨਸ਼ਨਾਂ ਵਾ। ਹੈਂ,
ਆ ਹਾਂਜੀ ਹਾਂਜੀ।
ਇੱਕ ਤੇ ਇਹਨੂੰ ਸੰਦੀਪ ਕਹਿੰਦੇ, ਇੱਕ ਉਹ ਤੁਸੀਂ ਦੱਸਦੇ ਵੀ ਉਹ ਭੂਤ ਬਣ ਕੇ ਆਂਦੀ ਆ, ਆਹ ਗੱਲ ਕਹਿੰਦੀ ਆ ਤੇ ਹੁਣ ਆਹੋ।
ਬਾਕੀ ਕਹਿੰਦਾ ਮੈਨੂੰ ਯਕੀਨ ਨਹੀਂ ਆਉਂਦਾ ਤੇ ਭੂਤ ਭਾਤ ਉਹ ਕਿਉਂ ਕਹਿੰਦਾ ਮਨ ਵਹਿਮ ਹੋਣਗੇ। ਜੋ ਸਮਰੀਤ ਕਹਿੰਦੀ ਆ ਉਦੋਂ ਮੇਰੇ ਮਨ 'ਚ ਸ਼ੱਕ ਪੈਂਦਾ ਕਿ ਕੀ ਇਹ ਕੀ ਟਕਣ ਲਿਆ ਵਾ।
ਇੱਕ ਤੇ ਭਲਵਾਨਾ ਉਹਦੀ ਨਾ ਕਰਾਉਣੀ ਪੈਣੀ ਆਪਾਂ ਨੂੰ ਗਤੀ।
ਹਾਂਜੀ।
ਹੈਂ, ਉਹਦੀ ਗਤੀ ਗੁਤੀ ਕਰਾ, ਉਹਦੀ ਗਤੀ ਕਰਾਈਏ ਤੇ ਉਦੋਂ ਬਾਅਦ ਫਿਰ ਇਹ ਵੇਖਾਂਗੇ।
ਹਾਂ।
ਜੇ ਹੁਣ ਉਹਨੂੰ ਸੁਪਨੇ ਆਉਂਦੇ ਆ ਤੇ ਹੈ ਵੀ ਸੱਚ ਹੀ ਆ। ਹੁਣ ਕੀ ਪਤਾ, ਹੁਣ ਮਹਾਰਾਜ ਦੇ ਰੰਗ ਸਾਡੇ ਆਸ ਪਾਸ ਹੀ ਨਹੀਂ।
ਨਹੀਂ, ਸੁਪਨੇ ਨਹੀਂ ਆਉਂਦੇ ਉਹਨੂੰ ਇਦਾਂ। ਮੈਂ ਵੇਖਣਾ ਉਹ ਕੱਲ ਬ੍ਰੈਡ ਖਾਣ ਦੀ ਗੱਲਾਂ ਕਰਨ ਦੀ ਤਾਂ, ਤੇ ਮੈਂ ਕਿਹਾ ਕਿੰਨਾ ਗੱਲਾਂ ਕਰਨ ਦੀ?
ਹੈਂ।
ਕਹਿੰਦੀ ਮੈਂ ਆਪਣੀ ਮੰਮੀ ਨਾਲ ਗੱਲਾਂ ਕਰਨ ਡਈ ਆ।
ਹੂੰ।
ਤੇ ਉੱਥੇ ਮੈਂ ਮਨ ਡਰ ਡਰ ਗਿਆ ਮੇਰਾ ਕਿ ਮੈਂ ਕਿਹਾ ਜਾਂ ਇਹ।
ਭਾਜੀ, ਭੂਤਾਂ ਭਾਤਾਂ ਨੂੰ ਤਾਂ ਅਸੀਂ ਵੀ ਨਹੀਂ ਮੰਨਦੇ। ਉਹਦਾ ਇੱਕ ਦਿਨ ਮਨਪ੍ਰੀਤ ਮੈਨੂੰ ਵੀ ਦਿਖਾਈ ਦਿੱਤੀ, ਪਰ ਤੁਸੀਂ ਉਹਦਾ ਪਾ ਤੁਹਾਨੂੰ ਕੁਝ ਕਰਾਉਣਾ ਹੀ ਪੈਣਾ ਵਾ।